ਲੈ।
ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਆ ਤੁਹਾਡਾ ਆਪਣੇ ਚੈਨਲ Mr Pindu Jodi ਤੇ। ਤੇ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈਗਾ ਹਨਾ, ਤੇ ਵੀ ਅੱਜ ਅਸੀਂ ਜਾ ਰਹੇ ਹਾਂਗੇ ਸਾਡੇ ਸਹੁਰੇ ਪਿੰਡ ਬਖਸ਼ੀਵਾਲ, ਤੇ ਉੱਥੇ ਤੁਹਾਨੂੰ ਪਤਾ ਸਾਡੇ ਹੋਈ ਹੈਗੀ ਪੋਤੀ, ਤੇ ਉਹਨਾਂ ਦਾ ਅੱਜ ਬਣਾਉਣਾ ਗਾ ਨਿੰਮ। ਕਈ ਨਿੰਮ ਬੰਨਣਾ ਕਹਿੰਦੇ ਆ, ਕਈ ਪਿੰਡਾਂ 'ਚ ਸਰੀ ਬੰਨਣਾ ਕਹਿੰਦੇ ਆ, ਕਈ ਪਿੰਡਾਂ 'ਚ ਨਾ ਬੰਦਰਵਾਲ ਬੰਨਣਾ ਕਹਿੰਦੇ ਆ। ਤੇ ਹੁਣ ਕਈ ਐਂ ਵੀ ਸੋਚਣਗੇ ਵੀ ਹਨਾ ਕੁੜੀਆਂ ਦਾ ਤੁਸੀਂ ਵੀ ਨਿੰਮ ਬਣਾਉਣੇ ਹੋ, ਤੇ ਕੁੜੀਆਂ ਵੀ ਦੇਖੋ ਉਹੀ ਮਾਂ ਪੈਦਾ ਕਰਦੀ ਹੈਗੀ, ਮੁੰਡੇ ਨੂੰ ਵੀ ਉਹੀ ਮਾਂ ਪੈਦਾ ਕਰਦੀ ਹੈਗੀ। ਜਿਹੜੀ ਇਹ ਹੈਗੀ ਮਾਂ ਵੀ ਦੇਖੋ ਕਿੰਨੀਆਂ ਮਹਾਨ ਗੁਰੂਆਂ ਪੀਰਾਂ ਨੂੰ ਹਨਾ ਜਨਮ ਦਿੰਦੀ ਆ, ਦਿੰਦੀ ਤਾਂ ਦੇਖੋ ਲੇਡੀ ਜੀ ਹੈਗੀ ਜਨਮ। ਤੇ ਅੱਜ ਆਪਾਂ ਚਲੋ ਹੁਣ ਸਾਰੇ ਸਾਰਿਆਂ ਦੇ ਅਲੱਗ-ਅਲੱਗ ਸੋਚ ਹੁੰਦੀ ਹੈਗੀ ਵੀ ਕੀ ਕਰਨਾ ਕੀ ਨਾ, ਤੇ ਦਿਖਾਵਾਂਗੇ ਤੁਹਾਨੂੰ ਹੁਣ ਆਪਾਂ ਨਾ ਪਿੰਡ ਵਾਲੀਆਂ ਭੈਣਾਂ ਇਕੱਠੀਆਂ ਹੋਈਆਂ ਹੋਈਆਂ। ਤੇ ਟਾਈਮ ਤਾਂ ਉਹਨਾਂ ਨੇ ਸਾਨੂੰ ਸਾਢੇ ਕੁ ਦਸ ਦਸ ਕੁ ਵਜੇ ਦਾ ਦਿੱਤਾ ਸੀ, ਸਾਢੇ ਦਸ ਦਾ। ਵੈਸੇ ਸਾਡੀ ਇੱਕ ਛੋਟੀ ਹੈ ਜਿਹੜੀ ਮੇਰੀ ਦਰਾਣੀ, ਸੋਨੇ ਦੇਖੀ ਹੋਣੀ ਮੇਰੇ ਨਾਲ ਕਈ ਵਾਰ, ਉਹ ਹਰ ਵਾਰੀ ਉਹ ਲੇਟ ਹੁੰਦੀ ਹੁੰਦੀ ਹੈਗੀ, ਤੇ ਹੁਣ ਉਹਦੀ ਵੇਟ ਕਰ ਰਹੇ ਹੈਗੇ। ਤੇ ਜਾਣਾ ਤਾਂ ਟਾਈਮ ਸੀ ਵੀ ਬਣਾਉਣਾ ਗਾ, ਉਹਨਾਂ ਨੇ ਕਿਹਾ ਸੀ ਵੀ ਬਾਰਾਂ ਵਜੇ ਤੋਂ ਪਹਿਲਾਂ ਪਹਿਲਾਂ ਬਣਾਵਾਂਗੇ। ਦੇਖੋ ਜੀ, ਸਾਨੂੰ ਤਾਂ ਕੁੜੀ ਦੀ ਹਨਾ ਬਹੁਤ ਖੁਸ਼ੀ ਹੈਗੀ, ਸਾਡੇ ਨੰਨੀ ਪਰੀ ਆਈ ਆ, ਸਾਡੀ ਪੋਤੀ ਵੀ ਹੈਗੀ। ਤੇ ਉਹ ਵੈਸੇ ਡਬਲ ਰਿਸ਼ਤੇਦਾਰੀ ਜੀ ਪੈਂਦੀ ਹੈ। ਵੈਸੇ ਮੈਨੂੰ ਸਾਡੀ ਵਹੁਟੀ ਭੂਆ ਵੀ ਕਹਿੰਦੀ ਹੈਗੀ, ਕਈ ਵਾਰ ਉਹ ਕਹਿ ਦਿੰਦੀ ਹੈ ਨਾਨੀ ਵੀ ਬਣ ਗਈ, ਦਾਦੀ ਵੀ ਬਣ ਗਈ, ਡਬਲ ਡਬਲ ਰਿਸ਼ਤੇਦਾਰੀ ਹੈਗੀ। ਤੇ ਜਾਂਦੇ ਹੈਗੇ ਹੁਣ ਆਪਾਂ ਪਿੰਡ ਆਪਣੇ ਬਖਸ਼ੀ ਵਾਲਾ, ਆਪਣੀ ਜਠਾਣੀ ਦੇ, ਵੱਡੀ ਜਠਾਣੀ ਦੇ ਘਰੇ, ਤੇ ਦਿਖਾਉਂਦੇ ਹੈਗੇ ਉੱਥੇ ਕੀ ਕੀ ਮਹਿਫਲਾਂ ਲੱਗੀਆਂ ਹੋਈਆਂ ਨੇਗੀਆਂ। ਆਪਾਂ ਆਪਣੇ ਘਰ ਤੋਂ ਹਨਾ ਆਪਣੀ ਅਕੈਡਮੀ 'ਚ ਆ ਗਏ ਸੀਗੇ, ਤੇ ਜਾਣਾ ਤਾਂ ਆਪਣੇ ਨਹੀਂ ਘਰੋਂ ਹੀ ਵਗ ਜਾਂਦੇ, ਆਪਣੀ ਅਕੈਡਮੀ 'ਚ ਆਏ ਸੀ। ਜੇਕਰ ਤੁਸੀਂ ਕਿਸੇ ਨੇ ਵੀ ਕੋਈ ਵੀ ਸਰਵਿਸ ਲੈਣੀ ਹੈ, ਜਿੰਨੇ ਵੀ ਮੇਰੇ ਸਬਸਕ੍ਰਾਈਬਰ ਨੇ ਲਵੋ ਨੇੜੋ ਹਨਾ, ਜਾਂ ਕੋਈ ਊਂ ਪਿੰਡਾਂ ਚੋਂ ਲਵੇ ਲਾਉਣੇ, ਨਹੀਂ ਵੀ ਕਿਸੇ ਨੇ ਚੈਨਲ ਸਬਸਕ੍ਰਾਈਬ ਕਰਿਆ, ਕੋਈ ਆਪਣੀ ਊਂ ਵੀਡੀਓ ਦੇਖਦਾ ਗਾ, ਤੇ ਜੇ ਕਿਸੇ ਨੇ ਕੋਈ ਵੀ ਸਰਵਿਸ ਲੈਣੀ ਆ, ਕੋਈ ਸਕਿਨ ਦੀ ਲੈਣੀ ਆ, ਕੋਈ ਹੇਅਰ ਦੀ ਲੈਣੀ ਆ, ਕੋਈ ਬ੍ਰਾਈਡਲ ਮੇਕਅਪ ਹਨਾ, ਆਪਣੇ ਬਹੁਤ ਹੀ ਜਾਇਜ਼ ਰੇਟ ਨੇਗੇ। ਆਪਾਂ ਕਿਸੇ ਦੇ ਜੇਬ ਚੋਂ ਜ਼ਿਆਦਾ ਪੈਸੇ ਨਹੀਂ ਕਢਾਉਣੇ ਹੈਗੇ, ਜਿੰਨਾ ਕੁ ਆਪਣਾ ਹੱਕ ਆ ਬਸ ਬਣਦਾ, ਮੈਂ ਉਨੇ ਕੀ ਲੈਣੀ ਹੈਗੀ। ਐਂ ਤਾਂ ਦੇਖੋ ਆਪਣੀ ਤਮਾ ਭਰਤੀ ਨਹੀਂ ਹੈਗੀ ਕਿੰਨੀ ਉਹ ਕੇਰਾਂ ਆਪਾਂ ਕਸਟਮਰ ਨੂੰ ਲੁੱਟੀ ਜਾਈਏ, ਉਹ ਮੈਂ ਲੁੱਟਣ ਵਾਲਾ ਕੰਮ ਨਹੀਂ ਕਰਦੀ ਹੈਗੀ।
ਹੂੰ।
ਜੇਕਰ ਤੁਸੀਂ ਕੋਈ ਵੀ ਸਰਵਿਸ ਲੈਣੀ ਆ ਤਾਂ ਜ਼ਰੂਰ ਰਿਕੁਐਸਟ ਆ ਹੱਥ ਬੰਨ੍ਹ ਕੇ ਵੀ ਇੱਕ ਵਾਰ ਸਾਡੀ ਅਕੈਡਮੀ ਤੇ ਜ਼ਰੂਰ ਵਿਜ਼ਿਟ ਕਰੋ। ਤੇ ਇਹ ਅਕੈਡਮੀ ਹੈਗੀ ਹੈਗੀ, ਵੈਸੇ ਨੰਬਰ ਵੀ ਮੇਰਾ ਆ ਜਾਂਦਾ ਗਾ ਕਈ ਵਾਰ। ਤੇ ਇਹ ਅਕੈਡਮੀ ਹੈਗੀ ਆ ਆਪਣੀ ਪੀਰਾਂ ਵਾਲੇ ਗੇਟ ਨੀਅਰ ਰਵਿਦਾਸ ਧਰਮਸ਼ਾਲਾ ਦੇ ਕੋਲ। ਵੈਸੇ ਆਪਣੀ ਸੁਨਾਮ 'ਚ ਕਿਸੇ ਦੀ ਵੀ ਨਹੀਂ ਆਉਣੀ ਹੈਗੀ ਰੈੱਡ ਬਿਲਡਿੰਗ, ਸਾਡੀ ਦੋਨੇ ਰੈੱਡ ਬਿਲਡਿੰਗ ਨੇਗੇ, ਪਤਾ ਲੱਗ ਜਾਂਦਾ ਹੈਗਾ, ਟ੍ਰਿਪਲ ਸਟੋਰੀ ਹੈਗੀ, ਦੂਰੋਂ ਹੀ ਦਿਸ ਜਾਂਦੀ ਹੈਗੀ ਆਪਣੀ ਬਿਲਡਿੰਗ।
ਹੂੰ।
ਤੇ ਜ਼ਰੂਰ ਰਿਕੁਐਸਟ ਹੈਗੀ ਵੀ ਜੇ ਕੋਈ ਵੀ ਕਿਸੇ ਨੇ ਸਰਵਿਸ ਲੈਣੀ ਹੈ ਜਾਂ ਕੋਈ ਬ੍ਰਾਈਡਲ ਮੇਕਅਪ ਆਪਣਾ, ਕੋਈ ਪੰਦਰਾਂ ਹਜ਼ਾਰ ਨਹੀਂ, ਕੋਈ ਬਾਰਾਂ ਹਜ਼ਾਰ ਨਹੀਂ, ਕੋਈ ਦਸ ਹਜ਼ਾਰ ਨਹੀਂ, ਆਪਾਂ ਬਹੁਤ ਹੀ ਜਾਇਜ਼ ਰੇਟਾਂ ਤੇ ਤਿਆਰ ਕਰਦੇ ਆਂਗੇ।
ਆਪਾਂ ਹੁਣ ਜਾ ਰਹੇ ਹਾਂਗੇ ਜੀ ਆਪਣੇ ਪਿੰਡ ਬਖਸ਼ੀਵਾਲ ਤੇ ਜਿਹੜੀ ਇਹ ਰਸਮਾਂ ਨੇਗੀਆਂ, ਆਪਾਂ ਕੁੜੀਆਂ ਨੂੰ ਵੀ ਮੁੰਡਿਆਂ ਦੇ ਬਰਾਬਰ ਹੀ ਸਮਝਦੇ ਆਂਗੇ। ਦੇਖੋ ਨਾ, ਕੁੜੀਆਂ ਮੁੰਡਿਆਂ ਨਾਲੋਂ ਘੱਟ ਨਹੀਂ ਹੈਗੀਆਂ। ਐ ਨਹੀਂ ਪਤਾ ਹੈਗਾ ਮੁੰਡੇ ਇੰਨਾ ਕਰਨ ਵੀ ਨਾ, ਕੁੜੀਆਂ ਜ਼ਿਆਦਾ ਤਰੱਕੀ ਕਰਦੀਆਂ ਨੇਗੀਆਂ। ਇੱਕ ਆਏਂ ਆ ਵੀ ਜੀ ਕੁੜੀਆਂ ਚੱਲ ਥੋੜੀ ਜੀ ਐ ਹੋ ਜਾਂਦਾ ਕਿ ਵੀ ਜਦੋਂ ਮਾਂ-ਬਾਪ ਦੀ ਥੋੜਾ ਜਿਹਾ ਹੇਠੀ ਕਰਾ ਜਾਂਦੀਆਂ ਨੇ, ਉਦੋਂ ਦੁੱਖ ਆਉਂਦਾ ਹੈਗਾ ਕੁੜੀਆਂ ਦਾ। ਉਹ ਕੁੜੀਆਂ ਦਾ ਕੋਈ ਆਏਂ ਆ ਵੀ ਜਿਵੇਂ ਆਪਾਂ ਕਹਿ ਦਿੰਦੇ ਹਾਂ, ਕੋਈ ਰਾਤ ਨੂੰ ਉੱਠ ਕੇ ਨਹੀਂ ਕੁੜੀਆਂ ਖਾਂਦੀਆਂ ਹੈਗੀਆਂ, ਉਨੀ ਮੁੰਡਿਆਂ ਦਾ ਹੈਗਾ ਸਤਿਕਾਰ ਆ ਗਈ, ਉਨੀ ਕੁੜੀਆਂ ਦਾ ਹੈਗਾ ਹਨਾ। ਕੁੜੀਆਂ ਵੀ ਸੋ ਕੁੜੀਆਂ ਨੂੰ ਸੋਚਣਾ ਚਾਹੀਦਾ ਹੈਗਾ ਵੀ ਜਦੋਂ ਆਪਣਾ ਮਾਂ-ਬਾਪ ਵੀਹ ਬਾਈ ਸਾਲ ਦੀ ਏਜ ਕਰਕੇ ਹਨਾ ਪੜ੍ਹਾਉਂਦਾ ਲਿਖਾਉਂਦਾ ਹੈਗਾ ਆਪਾਂ ਨੂੰ, ਵੀ ਅੱਗੇ ਕਿਹੜਾ ਆਪਣਾ ਮਾਂ-ਬਾਪ ਆਪਣੇ ਲਈ ਕੁਛ ਸੋਚੂਗਾ ਨਹੀਂ। ਮਾਂ-ਬਾਪ ਹਮੇਸ਼ਾ ਦੇਖੋ ਕੁੜੀਆਂ ਲਈ ਚੰਗੇ ਹੀ ਸੋਚਦਾ। ਹਰ ਕੋਈ ਪੇਰੈਂਟਸ ਨੂੰ ਹੁੰਦਾ ਗਾ ਵੀ ਸਾਡੀਆਂ ਕੁੜੀਆਂ ਲਈ ਅੱਗੇ ਵਧੀਆ ਘਰ ਹੋਵੇ ਜਾਂ ਸਾਡੀਆਂ ਕੁੜੀਆਂ ਨੂੰ ਆਪਾਂ ਜੋਬ ਲਵਾਈਏ ਜਾਂ ਆਪਾਂ ਕੋਈ ਵਧੀਆ ਸਟੱਡੀ ਕਰਵਾਈਏ, ਦੇਖੋ ਹਨਾ। ਤੇ ਇਹੀ ਆ, ਕੁੜੀਆਂ ਨੂੰ ਬੇਨਤੀ ਹੈ ਵੀ ਆਪਣੇ ਮਾਂ-ਬਾਪ ਦੀ ਪੱਗ ਨੂੰ ਨਾ ਉੱਚੇ ਹੀ ਰੱਖਣਾ, ਵੀ ਨੀਵਾਂ ਨਾ ਝੁਕਾਉਣਾ। ਤੇ ਹੋਰ ਕੁੜੀਆਂ ਦੀ ਇਹੀ ਕੁੜੀਆਂ ਨੂੰ ਅਗਲਾ ਉਹ ਕਰ ਦਿੰਦਾ ਗਾ, ਕੁੜੀਆਂ ਲਈ ਰੋਂਦਾ ਗਾ ਅਗਲਾ ਵੀ ਸਾਡੀ ਕੁੜੀ ਇਨਸਲਟ ਕਰਵਾ ਜਾਂਦੀ ਹੈਗੀ ਹਨਾ, ਜਾਂ ਇਹ ਤੁਰਦੀਆਂ ਫਿਰਦੀਆਂ। ਦੇਖੋ ਫਰੈਂਡ ਸਰਕਲ ਬਣਿਆਗਾ ਕੁੜੀਆਂ ਦਾ, ਮੁੰਡਿਆਂ ਦਾ ਫਰੈਂਡ ਸਰਕਲ ਰੱਖੋ, ਵੀ ਐਵੇਂ ਜਮੀ ਅਗਲੇ ਦੇ ਉੱਪਰ ਝੁਕੋ ਨਾ ਵੀ ਬਸ ਇਹੀ ਹੋ ਗਈ, ਇਹੀ ਉਹ ਮੇਰਾ ਸਭ ਕੁਝ ਹੈਗਾ। ਮਗਰ ਮਾਂ ਬਾਪ ਭੈਣ ਭਾਈ ਲਈ ਵੀ ਨਾ ਹਨਾ ਕੁਛ ਸੋਚ ਲਿਆ ਕਰੋ। ਤਾਂਹੀਓ ਕੁੜੀਆਂ ਨੂੰ ਪਿੱਛੇ ਪਿੱਛੇ ਤਰਜੀਹ ਦੇ ਰਹੇ ਨੇਗੇ, ਕੁੜੀਆਂ ਨੂੰ ਅੱਗੇ ਤਾਂਹੀਓ ਨਹੀਂ ਵਧਣ ਦੇ ਰਹੇ ਹੈਗੇ। ਕੋਈ ਪੜ੍ਹਾਉਂਦਾ ਵੀ ਨਹੀਂ ਹੈਗਾ। ਹੁਣ ਪਿੰਡਾਂ ਵਾਲੇ ਕਈ ਨੇਗੇ ਵਿਚਾਰੇ, ਕਈ ਅਗਲਾ ਕਹਿੰਦਾ ਦਸਵੀਂ ਕਰਾ ਲਈ, ਬਾਰ੍ਹਵੀਂ ਕਰਾ ਲਈ, ਆਪਾਂ ਵਿਆਹ ਕਰ ਦਈਏ ਬਸ ਕੁੜੀਆਂ ਦਾ ਹਨਾ। ਕੋਈ ਅੱਗੇ ਵਧਣ ਹੀ ਨਹੀਂ ਦੇ ਰਿਹਾ ਹੈਗਾ। ਜਿਹੜੀਆਂ ਕੁੜੀਆਂ ਅੱਗੇ ਵਧਣਾ ਚਾਹੁੰਦੀਆਂ ਨੇ ਹਨਾ, ਉਹਨਾਂ ਦੇ ਮਾਂ-ਬਾਪ ਨੂੰ ਬੇਨਤੀ ਹੈਗਾ ਵੀ ਕੁੜੀਆਂ ਦੀ ਵੀ ਅੱਗੇ ਅੱਗੇ ਵਧੀਆ ਸੋਚੋ। ਕੋਈ ਮੁੰਡੇ ਕੋਈ ਜ਼ਿਆਦਾ ਨਹੀਂ ਉਹ ਕਰਦੇ ਹੈਗੇ, ਕੁੜੀਆਂ ਮੁੰਡੇ ਹਮੇਸ਼ਾ ਹਰ ਕਿਸੇ ਲਈ ਨਾ ਬਰਾਬਰ ਹੀ ਨੇਗੇ। ਤੇ ਸਾਨੂੰ ਤਾਂ ਦੇਖ ਆਪਣੀ ਪੋਤੀ ਦਾ ਹੈਗਾ ਬਹੁਤ ਚਾਅ, ਤੇ ਪਰਮਾਤਮਾ ਇਹਨੂੰ ਬੁੱਧੀ ਵਧੀਆ ਦੇਵੇ, ਦੇਖੋ ਹਨਾ, ਵਧੀਆ ਰੱਖੇ ਪਰਮਾਤਮਾ, ਲੰਬੀ ਉਮਰ ਕਰੇ ਇਹਦੀ। ਆਇਆ ਵੀ ਇੱਕ ਇੱਕ ਦੋ ਦੋ ਕੋਈ ਕੁੜੀਆਂ ਜ਼ਿਆਦਾ ਨਹੀਂ ਹੈਗੀਆਂ ਗੀਆਂ, ਵੀ ਹਰ ਘਰ ਵੈਸੇ ਵੀ ਕੁੜੀ ਹੋਣੀ ਤਾਂ ਜ਼ਰੂਰੀ ਹੈਗੀ। ਬਸ ਆਹੀ ਉਹ ਕੁੜੀਆਂ ਤੋਂ ਡਰਦੇ ਨੇਗੇ ਜਦੋਂ ਮਾਂ-ਬਾਪ ਦੀ ਇਨਸਲਟ ਕਰਵਾ ਜਾਂਦੇ ਨੇਗੇ। ਤੇ ਹੁਣ ਆਪਾਂ ਚੱਲਦੇ ਆਂਗੇ ਆਪਣੇ ਪਿੰਡ ਬਖਸ਼ੀਵਾਲ ਤੇ ਦਿਖਾਵਾਂਗੇ ਤੁਹਾਨੂੰ ਅੱਗੇ ਆਪਣਾ ਕੀ ਕੀ ਚੱਲ ਰਿਹਾ ਹੈਗਾ ਉੱਥੇ ਪ੍ਰੋਗਰਾਮ। ਲੇਟ ਉੱਠਣ ਵਾਲੇ ਬੰਦੇ ਹੈ, ਲੇਟ ਉੱਠਣ ਵਾਲੇ ਬੰਦੇ।
ਮੰਗਲਵਾਰ ਦਾ ਹੈਗਾ ਤੇਰੇ।
ਆਹੋ, ਦਸ ਵਜੇ ਦਾ ਟਾਈਮ ਦਿੱਤਾ ਸੀ ਅਗਲੇ ਨੇ, ਟਾਈਮ ਦੇਖੀ ਕਿੰਨਾ ਹੋ ਗਿਆ।
ਕੰਜਰਾਂ ਨੇ।
ਕਿਹੜਾ
ਐਡਾ ਵੱਡਾ ਬਣ ਜਾਂਦਾ, ਦਰਖਤ ਬਣ ਜਾਂਦਾ।
ਇਹ? ਹੂੰ, ਇੱਧਰ ਆਪਣੀ ਆ ਗਈ ਬਾੜੀ।
ਤੇ ਇਹ ਆ ਗਿਆ ਜੀ ਆਪਣੀ ਜਠਾਣੀ ਦਾ ਘਰ, ਜਿੱਥੇ ਅੱਜ ਥੋੜੇ ਰਸਮ ਕਰਨੀ ਆ ਆਪਾਂ ਨੇ। ਇੱਧਰ ਰਿਸ਼ਤੇਦਾਰ ਲੱਗਦਾ ਰਹੇ ਨੇਗੇ ਤੇ ਸਕੂਟਰੀਆਂ ਤੇ ਖੜੇ ਹੈਗੇ ਸਾਡਾ ਲਾਡਲਾ ਦੇਵਰ। ਮਹਿਫਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਭੈਣਾਂ ਇਕੱਠੀਆਂ ਵੀ ਹੋ ਗਈਆਂ। ਸਤਿ ਸ਼੍ਰੀ ਅਕਾਲ। ਠੀਕ ਹੋ? ਵਧੀਆ, ਤੁਸੀਂ ਦੱਸੋ ਕਿਵੇਂ ਹੋ? ਵਧੀਆ। ਸਤਿ ਸ਼੍ਰੀ ਅਕਾਲ ਸਹਿਜ।
ਪੈਰੀ ਹੱਥ ਲਾਈ।
ਹੋਰ ਪੈਰੀ ਹੱਥ ਲਾਏ ਨੇ ਮੇਰੇ।
ਆਈ ਜੇ ਕਰਿਆ। ਸਤਿ ਸ੍ਰੀ ਅਕਾਲ ਜੀ।
ਇਹ ਆ ਗਈ ਸਾਡੀ ਵੱਡੀ ਭੈਣ, ਮੇਰੀ ਵੱਡੀ ਭੈਣ, ਤੇ ਇੱਕ ਇੱਧਰ ਬੈਠੀ ਹੈ ਮੇਰੀ ਵੱਡੀ ਭੈਣ।
ਛੋਟੀ ਭੈਣ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਨਾ।
ਸਾਰਾ ਪਿੰਡ ਲੰਘ ਕੇ।
ਲੋ ਜੀ, ਆਪਣਾ ਨਿੰਮਾ ਤਿਆਰ ਹੋ ਕੇ ਆ ਗਿਆ।
ਹੋਰ ਭੈਣੇ, ਠੀਕ ਨੇ ਆਪਣੇ ਬੱਚੇ?
ਹਾਂ ਦੀਦੀ, ਵਧੀਆ ਵਧੀਆ। ਸਣਕਣੇ ਸੁਣਕਣੇ ਲੱਗੇ ਹੋਏ ਨੇ।
ਦੇਖ ਲੈ ਫਿਰ, ਆਪਦੇ ਵਾਲੀ ਤਾਂ ਵਧੀਆ ਬਣਾ ਕੇ ਲਿਆਈਆਂ ਹਨਾ ਵੀ।
ਦੀਦੀ ਫੜ ਕੇ ਦੇ- ਅਹ ਫੜਿਓ ਇਹਨੂੰ, ਫੜਿਓ ਨਾ। ਵਧੀਆ ਗਾ।
ਹਰਿਆ ਮੈਂ ਬੰਨ ਜੇ ਉਹ ਬੰਨਣੇ ਨੇ ਗਵਾਰੇ ਜੇ। ਅੱਜ ਕੱਲ੍ਹ ਹੋ ਜਾਂਦੇ ਨੇ, ਪੱਤੇ ਝੜ ਜਾਂਦੇ ਨੇ।
ਗਵਾਰੇ ਫਲਾਓ। ਸੋਹਣਾ ਗਾ।
ਇਹ ਚ ਗਵਾਰੇ ਜਿਹੇ ਨੇ। ਹਾਂ, ਭਰਦਾ।
ਨਾ ਬਣੇ।
ਹਾਂਜੀ।
ਠੰਡ ਚੜਾਣੀ। ਸਤਿ ਸ਼੍ਰੀ ਅਕਾਲ ਦੀਦੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਹੋ ਜੀ?
ਗੋਡੇ ਗੋਡੇ ਚਾਅ ਦਾਦੀਆਂ ਨੂੰ ਪੋਤੀ ਦਾ, ਦਾਦੀਆਂ ਨੂੰ ਪੋਤੀ ਦਾ।
ਸਤਿ ਸ੍ਰੀ ਅਕਾਲ ਜੀ, ਠੀਕ ਹੋ? ਲੈ ਪਾਣੀ ਲਓਗੇ? ਪਾਣੀ ਲੈਣਾ ਕੁਛ?
ਲੈ ਰਾਣੀ ਭਰੂਗੀ ਸਾਡੇ ਗਵਾਰੇ, ਤੂੰ ਫਲਾ ਇਹਨਾਂ ਨੂੰ।
ਭਰ ਲਓ। ਮੈਂ ਨਹੀਂ ਭਰਦੀ ਹੈਗੀ ਬਸ।
ਲੈ ਆਹ ਕੀ ਗੱਲ ਬਣੀ?
ਲੈ ਨੰਨੂ, ਭਰ ਲਓ।
ਪੂਰੋ ਕੋਰ ਪੂਰੋ ਕੋਰ।
ਪਿੰਡ ਨਹੀਂ ਗਈ।
ਹੋ ਗਿਆ ਆਪਣਾ ਨਿੰਮ ਤਿਆਰ। ਹੋਰ ਤਾਂ ਨਹੀਂ ਕੁਛ ਲਾਣਾ ਵੈਸੇ ਤੇ?
ਨਾ ਲੱਗੇ।
ਕਾਕੇ ਕੁੱਕੇ ਲਾਤੇ ਹੈ।
ਹਾਂ।
ਲੋ ਜੀ, ਆਪਣੀ ਚਾਹ ਹੋ ਗਈ ਤਿਆਰ। ਜਿਹੜੇ ਆਪਣੇ ਭੈਣ ਭਾਈ ਆਏ ਹੋਏ ਨੇਗੇ, ਉਹਨਾਂ ਨੂੰ ਚਾਹ, ਸਮੋਸੇ
ਸਮੋਸੇ, ਹਾਂਜੀ।
ਕਿ ਭੁਜੀਆ ਬਦਾਨਾ
ਸਮੋਸੇ।
ਹੈ ਦੀਦੀ?
ਸਮੋਸੇ ਭੁਜੀਆ ਬਣਾਉਣਾ ਵੀ ਆ।
ਭੁਜੀਆ ਬਦਾਨਾ ਤਾਂ ਉਹ ਕਰਨਾ ਵੰਡਣਾ ਗਾ ਹਨਾ।
ਵੰਡਣਾ ਵੀ।
ਕਿੰਨੇ ਕੁ ਆ? ਬਸ ਇਹੀ ਹੀ ਘਰਾਂ 'ਚ, ਆਪਣੇ ਆਪਣਿਆਂ 'ਚ, ਲਵੇ ਲਵੇ ਘਰਾਂ 'ਚ।
ਹਾਂ, ਲਵੇ ਲਵੇ ਘਰਾਂ ਦੇ।
ਆਪਣੀ ਨਿੰਮ ਬੰਨਣ ਦੀ ਹੋ ਰਹੀ ਹੈ ਜੀ ਇੱਥੇ ਤਿਆਰੀ, ਤੇ ਦੇਖ ਰਹੇ ਹਾਂਗੇ ਵੀ ਕਿਹੜੀ ਸਾਈਡ ਆਪਾਂ ਨਿੰਮ ਬੰਨੀਏ। ਇੱਕ ਪਾਸੇ ਇੱਧਰ ਗੇਟ ਤੇ ਲੋਹੇ ਦਾ ਡੰਡਾ ਲੱਗਿਆ ਹੋਇਆ ਸੀ, ਦੂਜੇ ਪਾਸੇ ਲੱਗਿਆ ਨਹੀਂ ਹੋਇਆ ਸੀ। ਫਿਰ ਆਪਣਾ ਇੱਧਰ ਨਾਲ ਹੀ ਹੈ ਵੱਡੀ ਭੈਣ ਪਿਆਰੀ ਜੀ ਰਾਣੀ ਕੌਰ ਦਾ ਘਰ, ਤੇ ਉਧਰ ਫਿਰ ਆਪਾਂ ਕਿਹਾ ਵੀ ਚੱਲ ਗੇਟ ਤੇ ਬੰਨ ਦਿੰਦੇ ਹਾਂ। ਫਿਰ ਐਵੇਂ ਜੇ ਸੋਚਿਆ ਵੀ ਹਨਾ ਰਾਣੀ ਭੈਣ ਹੋਰ ਵੀ ਗੇਟ ਖੋਲ੍ਹਦੇ ਹੋਣੇ, ਉਹ ਕਹਿੰਦੇ ਵੀ ਉੱਪਰੋਂ ਗੇਟ ਨਾ ਖੁੱਲ੍ਹਦਾ ਨਹੀਂ ਹੈਗਾ ਕਿ ਉਹਨਾਂ ਨੇ ਉੱਪਰ ਨਾ ਜਾਲ ਜਿਹਾ ਲਗਵਾਇਆ ਹੋਇਆ ਗਾ।
ਤੇ ਨਾਲ ਨਾਲ ਇੱਥੇ ਆਪਾਂ ਵਿੱਚ ਵਿੱਚ ਕਈਆਂ ਨੂੰ ਨਾ ਫੋਟੋਆਂ ਖਿੱਚਣ ਲਈ ਫੋਨ ਫੜਾ ਰੱਖੇ ਸੀ ਵੀ ਉਹ ਕਹਿੰਦੇ ਸੀ ਮੇਰੇ ਫੋਨ 'ਤੇ ਫੋਟੋਆਂ ਖਿੱਚ ਦਿਓ, ਕਹਿੰਦੇ ਸੀ ਮੇਰੇ ਫੋਨ 'ਤੇ ਫੋਟੋਆਂ ਖਿੱਚ ਦਿਓ। ਅਤੇ ਫੋਟੋਆਂ ਖਿੱਚ ਕੇ ਅਤੇ ਆਪਣੀ ਗੁੜੀਆ ਅਤੇ ਨਿੰਮ ਬੰਨ੍ਹਣ ਲਈ ਹੋ ਗਈ ਸੀਗੀ ਤਿਆਰ। ਅਤੇ ਉਹ ਤੋਂ ਭਈ ਇੱਧਰਲੀ ਸਾਈਡ ਜਦੋਂ ਨਾ ਸੈਟਿੰਗ ਨਹੀਂ ਆਈ ਹੈਗੀ ਅਤੇ ਉੱਥੇ ਥੋੜ੍ਹਾ ਜਿਹਾ ਰੱਖਿਆ ਵੀ ਹੋਇਆ ਸੀਗਾ ਉਹ ਤਾਂ, ਅਤੇ ਉਹ ਇੱਕ ਨਾ ਦੀਦੀ ਨੇ ਉਹਨਾਂ ਨੂੰ ਸੋਟੀ ਜਿਹੀ ਫੜਾਤੀ ਸੀਗੀ, ਲੱਗਦਾ ਵੀ ਸੋਟੀ ਜਿਹੀ ਇਹਦੇ ਵਿੱਚ ਪੈਪ ਜਿਹਦਾ ਪੈਪ ਟੁੱਟਿਆ ਹੋਣਾ ਅੱਧਾ ਸ਼ਾਇਦ, ਵੀ ਪੈਪ 'ਚ ਸੋਟੀ ਜਿਹੀ ਪਾ ਕੇ ਨਾ ਵੀ ਉਹਦੇ 'ਤੇ ਬੰਨ੍ਹ ਦਿਓ। ਉਹਦੀ ਸੈਟਿੰਗ ਨਹੀਂ ਆਉਂਦੀ ਸੀ ਕਿਉਂਕਿ ਜੇ ਇੱਧਰੋਂ ਖਿੱਚ ਪੈਂਦੀ ਸੀਗੀ ਤਾਂ ਫਿਰ ਨਿੰਮ ਇੱਧਰਲੀ ਸਾਈਡ ਆਉਂਦਾ ਸੀਗਾ। ਜਦੋਂ ਉਹ ਤੋਂ ਹੌਲੀ ਹੌਲੀ ਸੈਟਿੰਗ ਨਹੀਂ ਆਈ, ਫਿਰ ਸਾਡਾ ਲਾਡਲਾ ਜਿਹਾ ਦਿਓਰ ਵਿੱਕੀ ਲੌਂਗੋਵਾਲੀਆ ਚੜ੍ਹਾ ਤਾ ਉਹ 'ਤੇ ਨਿੰਮ ਬੰਨ੍ਹਣ ਲਈ। ਫਿਰ ਅਸਲ ਪੂਰੀ ਤਾਂ ਵਿੱਕੀ ਲੌਂਗੋਵਾਲ ਵਾਲੇ ਨਹੀਂ ਪਾਈ ਹੈਗੀ। ਊਂ ਵੈਸੇ ਇਹ ਪਿਆਰਾ ਜਿਹਾ ਦਿਓਰ ਹੈਗਾ, ਛੋਟਾ ਹੈਗਾ ਸਾਰਿਆਂ ਤੋਂ। ਵੈਸੇ ਇਹ ਸਾਡੇ ਹਰ ਇੱਕ ਘਰ 'ਚ ਛੋਟੇ ਛੋਟੇ ਵੱਡੇ ਵੱਡੇ ਕੰਮ ਦੇ ਵਿੱਚ ਇਹ ਸਾਰਿਆਂ ਦੇ ਨਾ ਕੰਮ ਆ ਜਾਂਦਾ ਹੈਗਾ, ਆਖੇ ਵੀ ਲੱਗ ਜਾਂਦਾ ਗਾ ਹੈ ਨਾ। ਜਿਵੇਂ ਕਹਿ ਦਿਓ ਉਵੇਂ ਦੀ ਉਵੇਂ ਕੰਮ ਕਰ ਦਿੰਦਾ। ਜਿਵੇਂ ਹੁਣ ਸਾਨੂੰ ਵੀ ਅਸੀਂ ਫੋਨ ਕਈ ਵਾਰ ਕਰਦੇ ਨਹੀਂ ਹੈਗੇ ਵੀ ਇੱਥੋਂ ਚੱਲ ਵੀ ਸਾਨੂੰ ਸੁਨਾਮ ਹੈ ਨਾ ਲੈ ਕੇ ਵੀ ਵਗ ਜਾਓ, ਅਤੇ ਜਦੋਂ ਇਹ ਕ ਸੁਨਾਮ ਆਉਂਦਾ ਹੁੰਦਾ ਤਾਂ ਇਹ ਫਿਰ ਬੋਲ ਦਿੰਦਾ ਗਾ ਵੀ ਚੱਲ ਸਾਡੀ ਗੱਡੀ 'ਚ ਵਗ ਚੱਲਿਓ, ਮੈਂ ਜਾਂਦਾ ਜਾਂਦਾ ਉਤਾਰ ਜੂੰਗਾ। ਅਤੇ ਹੁਣ ਨਾ ਇੱਧਰਲੀ ਸਾਈਡ ਨਾ ਨਿੰਮ ਬੰਨ ਰਿਹਾ। ਵੈਸੇ ਸਾਨੂੰ ਨਾ ਡਰ ਵੀ ਲੱਗ ਰਿਹਾ ਗਾ ਵੀ ਕਿਤੇ ਇਹ ਸਾਡਾ ਲਾਡਲਾ ਜਿਹਾ ਦਿਓਰ ਗੱਠੂ ਜਾਂ ਕਿਤੇ ਨੀਚੇ ਵੀ ਨਾ ਆ ਜੇ, ਗਿਰ ਜੇ। ਵੈਸੇ ਮੈਂ ਕੋਲੇ ਵੀ ਇੱਧਰਲੀ ਸਾਈਡ ਜੀ ਖੜ੍ਹੀ ਹਾਂ, ਵੈਸੇ ਜੇ ਡਿੱਗ ਵੀ ਪਿਆ ਹੈ ਨਾ ਮੇਰੇ ਤੋਂ ਬੁੱਚਣਾ ਤਾਂ ਵੀ ਨਹੀਂ ਹੈਗਾ ਗਾ। ਉਹ ਆਲੇ ਦੁਆਲੇ ਭਰਜਾਈਆਂ ਇਹਦੀਆਂ ਬਹੁਤ ਖੜ੍ਹੀਆਂ ਨੇਗੀਆਂ, ਵੈਸੇ ਚੱਲ ਡਰ ਵੀ ਨਹੀਂ ਹੈਗਾ ਗਾ। ਅਤੇ ਨਿੰਮ ਬੰਨ੍ਹਤਾ, ਨਿੰਮ ਬੰਨ੍ਹ ਕੇ ਭਾਈ ਇੱਧਰਲੀ ਸਾਈਡ ਫਿਰ ਸਾਡੀ ਗੁੜੀਆ ਰਾਣੀ ਬੈਠ ਗਈ ਵਿਚਾਰੀ, ਉਹ ਉੱਪਰ ਪਲਾਥੀ ਉਹ ਮਾਰ ਕੇ ਬੈਠ ਗਈ ਵੀ ਹੁਣ ਮੈਂ ਬੰਨ੍ਹ ਕੇ ਹਟੂੰਗੀ। ਅਤੇ ਇੱਕ ਸਾਈਡ ਫਿਰ ਮੈਨੂੰ ਵੀ ਇੱਧਰਲੀ ਸਾਈਡ ਜੇ ਚੜ੍ਹਨਾ ਪਿਆ ਕਈ ਵਾਰ, ਮੈਂ ਕਿਹਾ ਸਾਡੀ ਗੁੱਡੋ ਵੀ ਨਾ ਗਿਰ ਜੇ ਕਿਤੇ। ਅਤੇ ਨਿੰਮ ਬੰਨ੍ਹ ਕੇ ਜਦੋਂ ਆਪਾਂ ਭਾਈ ਫਿਰ ਸਾਰੇ ਪਰਿਵਾਰ ਨੇ ਫੋਟੋਆਂ ਖਿਚਾ ਲਈਆਂ। ਵਿੱਚ ਨਾ ਕਈ ਵਾਰ ਪਰਿਵਾਰ ਕੋਈ ਐਸਾ ਵੀ ਹੁੰਦਾ ਗਾ ਵੀ ਸਾਨੂੰ ਵੀਡੀਓ ਦੇ ਵਿੱਚ ਲਓ ਨਾ, ਫਿਰ ਭਈ ਉਹ ਜਦੋਂ ਹੁਣ ਵਿੱਚ ਖੜ੍ਹੇ ਹੁੰਦੇ ਅਸੀਂ ਇਹ ਵੀਡੀਓ ਕੱਟ ਨਹੀਂ ਸਕਦੇ ਹੈਗੇ ਗੇ ਦੇਖੋ, ਅਤੇ ਅਸੀਂ ਕਹਿ ਵੀ ਨਹੀਂ ਸਕਦੇ ਹੈਗੇ ਹੁਣ।
ਆਪਣੇ ਸਮੋਸੇ ਆ ਗਏ ਜੀ
ਆਹ ਟਰੇ ਪਈ ਹੈ ਜੀ।
ਚਾਹ ਨਾਲ।
ਆ ਵੱਡੀ ਟਰੇ ਪਈ ਹੈ ਜੀ।
ਤੇ ਇਹ ਮੇਰੀ ਛੋਟੀ ਭੈਣ ਟਰੇ 'ਚ ਧਰ ਕੇ ਲੈ ਕੇ ਜਾਊਗੀ।
ਹੈਲੋ।
ਟਰੇ ਦਿਖਾ ਰਹੀ ਹੈ ਵੀ ਸੋਹਣੀ ਹੈਗੀ।
ਹੂੰ।
ਤੇ ਚਾਹ ਆਪਣੀ ਤਿਆਰ ਹੈਗੀ। ਤੇ ਹੁਣ ਜਿਹੜੇ ਭੈਣ ਭਾਈ ਹਨਾ ਆਪਣੇ ਆਏ ਪਏ ਨੇਗੇ, ਤੇ ਉਹਨਾਂ ਨੂੰ ਆਪਾਂ ਪਿਆਉਣੇ ਹੈਗੇ ਚਾਹ। ਤੇ ਆ ਹੈਗਾ ਮੇਰੇ ਵੱਡੀ ਭੈਣ, ਵੱਡੀ ਜਠਾਣੀ ਮੇਰੀ।
ਹਾਂ।
ਤੇ ਅੱਜ ਕੱਲ੍ਹ ਹੁਣ ਫਿਰ ਆਪਾਂ ਵੱਡਿਆਂ ਦੀ ਡਿਊਟੀ ਲਾਉਣੀ ਹੈਗੀ ਵਰਤਾਉਣ ਤੇ, ਹਨਾ ਦੀਦੀ?
ਹਾਂ।
ਪਹਿਲਾਂ ਸਾਡੀ ਮਾਸੀ ਸੱਸ ਬੈਠਿਆ ਕਰਦੀ ਸੀਗੀ ਵਰਤਾਉਣ ਤੇ ਭਾਈ, ਹੁਣ ਉਹਦੀ ਵੱਡੀ ਨੂੰਹ ਆ ਗਈ। ਹੁਣ ਸਾਡੇ ਚ ਇਹੀ ਦੀਦੀ ਵੱਡੇ ਨੇ ਨਾ, ਮਲਕੀਤ ਵੱਡੀ ਆ ਸੱਚੋ ਨਾ।
ਨਾ ਮਲਕੀਤ ਵੱਡੀ ਹੈ।
ਚਲੋ ਜਿਨ੍ਹਾਂ ਦੀ ਨੂੰਹ ਕੋਲੇ ਗੁੜੀਆ ਹੋਈ ਹੈਗੀ, ਵੈਸੇ ਵੱਡੇ ਤਾਂ ਉਹ ਨੇਗੇ ਤੇ ਉਦੋਂ ਛੋਟੇ ਦੀਦੀ ਨੇਗੇ ਦੂਸਰੇ ਨੰਬਰ ਤੇ।
ਦੂਸਰੇ ਨੰਬਰ ਵਾਲੀ।
ਤੇ ਇਹ ਲੱਗ ਰਹੇ ਨੇਗੇ ਦੇਖੋ ਜੀ ਹੁਣ ਸਮੋਸੇ ਪਾਉਣ ਵਰਤਾਉਣ ਤੇ। ਆਪਾਂ ਵਰਤਾਉਣੇ ਆਗੇ ਫਿਰ ਆਪਣੇ ਸੰਗਤ ਨੂੰ, ਜਿਹੜੇ ਭੈਣ ਭਾਈ ਆਪਣੇ ਇਕੱਠੇ ਹੋਏ ਸੀਗੇ।
ਚਟਣੀ ਨਾਲ ਚੱਕ ਲੈਨੇ ਆ।
ਸਮੋਸੇ ਬਣੇ ਨਾ
ਖੜ ਜਾ, ਇਹਦੀ ਪਾੜ ਚੀੜ ਕਰਦਾ ਮੈਂ ਤਾਂ ਫਿਰ।
ਲੋ ਜੀ, ਆਪਣੇ ਕੋਲੇ ਸਮੋਸੇ ਆ ਗਏ ਤੇ ਆਪਾਂ ਖਾ ਰਹੇ ਹਾਂਗੇ ਸਮੋਸੇ। ਲੋ ਜੀ, ਆਪਾਂ ਥਾਲ ਇੱਥੇ ਕਹਿੰਦੇ ਰਿਵਾਜ ਹੈਗਾ ਵੀ ਖਾਲੀ ਨਹੀਂ ਮੋੜਦੇ ਹੈਗੇ। ਤੇ ਇਹ ਜਿਹੜੇ ਭੈਣਾਂ ਕਣਕ ਲੈ ਕੇ ਆਈਆਂ ਸੀਗੀਆਂ ਆਂਢ ਗੁਆਂਢ ਦੇ ਵਿੱਚੋਂ, ਤੇ ਉਹਨਾਂ ਦੀ ਇਹ ਵਿੱਚ ਪਾਇਆਗਾ ਭੁਜੀਆ ਬਦਾਨਾ ਆਪਾਂ, ਤੇ ਥੋੜੀ ਥੋੜੀ ਇਹਨਾਂ ਨੇ ਕਣਕ ਵੀ ਰੱਖੀ ਹੈਗੀ ਜਿਹੜੀ ਭੈਣ ਨੂੰ ਕਣਕ ਪਾਈ ਹੈਗੀ। ਚੱਲ
ਖਵਾਵਾਂਗੇ।
ਸੰਗਤਾਂ ਹੋ ਗਈਆਂ ਆਪਣੀਆਂ ਵਾਪਸ।
ਹਾਂ, ਰੋਟੀ ਖਾ ਕੇ ਚੱਲੇ।
ਰੋਟੀ ਤਾਂ ਅਸੀਂ ਖਾ ਕੇ ਆਏ ਸੀ, ਸਮੋਸੇ ਖਾ ਤਾਂ ਲਏ।
ਨਾ।
ਆਕਾਸ਼, ਸਮੋਸਾ ਖਾਣਾ? ਸਮੋਸਾ,
ਸਤਿ ਸ਼੍ਰੀ ਅਕਾਲ।
ਸਮੋਸਾ ਕਿਉਂ?
ਹੁਣ ਇਹ ਕਹੂਗੀ ਛੱਡ ਕੇ ਆਈ ਨੀ ਮਨੂ, ਛੱਡ ਕੇ ਆਈ।
ਉਹਨੂੰ ਸਮੋਸਾ ਨਹੀਂ ਖਾਣ ਦਿੰਦੀ ਮਨੂ ਨੂੰ।
ਹਾਂ,
ਮੈਂ ਨਹੀਂ, ਮੈਂ ਤਾਂ ਦਵਾਈ ਲਿਆਵਾਂ ਪਹਿਲਾਂ।
ਇਹ ਵਧਾਈ ਲੈਣ ਆ ਗਿਆ, ਵਧਾਈ ਲੈਣ ਆ ਗਿਆ। ਨੱਚ।
ਕਿੰਨਾ ਲਾਗ ਲੇਗਾ?
ਗੁੱਗੇ ਵਾਲਾ ਵਿਆਹ, ਗੁੱਗੇ ਵਾਲਾ। ਘੱਗਰੀ ਪਾਈ ਹੋਈ ਆ।
ਕੋਈ ਨਹੀਂ ਹੁੰਦਾ, ਕੋਈ ਨਹੀਂ, ਦੋ ਮਿੰਟ ਚੱਲ ਲੈ ਟੋਪੀ ਜੀ।
ਲਓ ਜੀ, ਆਪਾਂ ਚੱਲਾਂਗੇ ਆਪਣੀ ਨੰਨੀ ਪਰੀ ਸਿੱਦਤ ਕੌਰ ਦੀ ਵਧਾਈ ਵੰਡਣ। ਤੇ ਅੱਜ ਆਪਣੀ ਗੁੜੀਆ ਹੋ ਗਈ ਸੱਤ ਦਿਨਾਂ ਦੀ। ਤੇ ਇਹ ਹੈਗੇ ਨੇ ਸਾਡੇ ਮਾਸੀ।
ਚੱਕੋ ਚੱਕੋ ਬਾਰੀ।
ਚੱਕੋ ਭਾਈ, ਇਹ ਚੱਕਣਾ ਵੀ ਪਊਗਾ, ਚੱਕਣਾ ਪਊਗਾ ਇਹ ਮਾਸੀ,
ਹੋਰ ਖੜੀ ਆ ਮੈਂ ਚੱਕਾਂ ਪਹਿਲਾਂ। ਕਿਹੜੀ ਚੱਕੂਗੀ? ਚੱਕੋ ਚੱਕੋ, ਬਾਰੀ ਬਾਰੀ ਚੱਕਾਂਗੇ।
ਬਾਰੀ ਬਾਰੀ।
ਇਹ ਟਾਕ ਤਾਂ ਲਾਉਣਾ। ਤੇ ਆਪਾਂ ਜਾ ਰਹੇ ਹਾਂਗੇ ਆਪਣੇ ਇੱਥੇ ਆਂਢ ਗੁਆਂਢ ਦੀਦੀ ਦਾ ਜਿਹੜਾ ਨਾ, ਤੇ ਸਾਰੇ ਜਿਨ੍ਹਾਂ ਦੇ ਭਾਈਚਾਰੇ ਚ ਹੈ।
ਦੇਖ ਚੁਭਦਾ ਤਾਂ ਨਹੀਂ ਹੈ? ਨਾ, ਇਹ ਨਹੀਂ ਚੁਭਦਾ। ਆਹਾ, ਪਹਿਲਾਂ ਤੁਸੀਂ ਇੱਧਰ ਜਾਓਗੇ ਖੇਤਾਂ ਕਨੀ, ਅਹ ਉਹਨਾਂ ਦੇ ਨਿੱਕੇ ਕੇ ਘਰ ਤੱਕ।
ਹਾਂ, ਇੱਧਰ ਚੱਲੀਏ। ਚਲੋ ਚੱਲੀਏ।
ਸਾਰੇ ਉਹ ਘਰਾਂ 'ਚ ਦਰਸ਼ਨ ਕਰੋ ਗੁਰਜੀਤ ਦੇ। ਸਾਰੇ ਇੱਧਰ ਆਏ, ਕੋਈ ਨਹੀਂ ਛੱਡਣਾ ਘਰ। ਹਾਂ।
ਲੋ ਜੀ, ਹਰਿਆਲੀ ਹਰਿਆਲੀ ਪਿੰਡਾਂ ਦੇ ਵਿੱਚ ਇਹ ਤਾਂ ਹੈ ਮੌਜ ਹੈਗੀ ਵਧੀਆ। ਦੇਖੋ ਹੁਣ ਸ਼ਹਿਰਾਂ ਦੇ ਵਿੱਚ ਸਾਗ ਨੂੰ ਕਹਿੰਦੇ ਰਹਿਣੇ ਵੀ ਉਹ ਲਿਆ ਦਿਓ, ਤੁਸੀਂ ਲਿਆ ਦਿਓ ਭਾਈ, ਤੁਸੀਂ ਲਿਆ ਦਿਓ। ਆਹ ਦੇਖੋ ਕਿੰਨਾ ਸਾਗ ਖੜਿਆ ਹੈਗਾ ਇੱਥੇ, ਭੈਣ ਭਾਈ ਆਈਓ ਲੈਣ ਆ ਜਾਂਦੇ ਹੈਗੇ ਵੈਸੇ ਹਨਾ।
ਹੋਰ ਅਸੀਂ ਲੈ ਜਾਂਦੇ ਨੇ ਤੋੜ ਕੇ।
ਹਾਂ, ਤੇ ਇੱਧਰ ਕਣਕ
ਅੱਗੇ ਮੱਕੀ ਆ,
ਕਣਕ ਮੱਕੀ। ਇਹ ਤਾਂ ਮਾਸੀ ਮੱਕੀ ਪਕਾਉਣ ਵਾਲੀ ਆ।
ਪਸ਼ੂਆਂ ਵਾਲੀ
ਅੱਛਾ, ਮੱਝਾਂ ਨੂੰ ਉਹ ਕਰਦੇ ਆ ਨਾ।
ਵਾਢਾ ਲਾ ਰੱਖਿਆ।
ਉਹ ਜਿਹੜੀ ਉਹ ਅਚਾਰ ਜਿਹੜੀ ਮੱਕੀ ਹੁੰਦੀ ਹੈਗੀ।
ਉਹ ਤਾਂ ਪਹਿਲਾਂ ਪਏ ਜਦੋਂ ਉਹ ਕਰਦੇ ਨੇ, ਜੀਰੀ ਵੱਢਦੇ ਨੇ ਉਦੋਂ ਉਹ ਕਰਦੇ।
ਅੱਛਾ, ਪਹਿਲਾਂ ਪੈ ਗਈ, ਠੀਕ ਆ।
ਆਏ ਹੋਏ ਨੇ, ਬਸ ਬੇਲਾਂ ਦੇ ਵਿੱਚ ਹੀ ਹੋਈ ਜਾਣਗੀਆਂ।
ਅੱਛਾ
ਬਸ ਜਦੋਂ ਇਹ ਕਾਗਜ਼ ਚੱਕਣਗੇ ਉਦੋਂ ਫੁੱਲ ਕੱਢੇ ਹੋਣਗੀਆਂ, ਉਹ ਕੱਦੂ ਲੱਗਣ ਲੱਗ ਜਿਹੜੇ ਅੱਗੇ ਇੱਥੇ ਕੱਦੂ ਆ ਜਾਂਦੇ ਨੇ।
ਅੱਛਾ ਅੱਛਾ, ਉਹ ਜਿਹੜੇ ਪਹਿਲਾਂ ਹੀ ਆ ਜਾਂਦੇ ਨੇ ਹਨਾ।
ਹਾਂ, ਉਹ ਕੱਦੂ ਨੇ।
ਹੂੰ, ਆਹ ਦੇਖੋ ਜੀ ਕੱਦੂਆਂ ਦੀਆਂ ਬੇਲਾਂ, ਨਵੀਆਂ ਨਵੀਆਂ ਸਹੂਲਤਾਂ ਚੱਲ ਰਹੀਆਂ ਨੇ ਵੈਸੇ ਹਨਾ।
ਹਾਂ,
ਇਹ ਵੀ ਹੈ ਨਾ
ਵਿੱਚ ਹੀ ਤਾਂ ਇਹਨਾਂ ਦੇ ਚੱਪਣ ਕੱਦੂ ਨੇ ਹੁਣ, ਵਿੱਚ ਹੀ ਦੂਜੇ ਕੱਦੂ ਨੇ, ਦੇਸੀ ਤੇ ਚੱਪਣ ਦੋਨੇ ਨੇ।
ਵਿੱਚ ਹੀ ਕੱਦੂ, ਦੇਸੀ ਕੱਦੂ। ਹੂੰ,
ਹੂੰ, ਉਧਰ ਇਹਦੇ।
ਸਿਆਲ ਸਿਆਲ ਚ ਬੇਲਾਂ ਤਿਆਰ ਹੋ ਜਾਣਗੀਆਂ, ਫਿਰ ਐਂ ਲਾ ਲਓ ਵੀ ਪੌਦ ਤਿਆਰ ਕਰ ਰਹੇ ਨੇ
ਹਾਂ, ਜਦੋਂ ਮਾੜੀ ਜੀ ਧੁੱਪ
ਪੱਤੇ ਹੋ ਰਹੇ ਨੇ
ਹੈ।
ਪੈਣ ਲੱਗ ਗਈ।
ਤਿੰਨ ਪੱਤੇ ਹੋ ਰਹੇ ਨੇ।
ਹਾਂ, ਪੌਦ ਤਿਆਰ ਹੈ ਮਾਸੀ ਫਿਰ ਤਾਂ।
ਹਾਂ, ਉਹ ਦੇਖ ਆਹ ਦੇਖ, ਆਹ ਉੱਗਣੀਆਂ।
ਫਿਰ ਇਹ ਗਰਮੀ ਚੜਦੀ ਹੋ, ਗਰਮੀ ਵੇਚਣ ਲੱਗ ਜਾਣਗੇ ਤਾਂਿਓ, ਪਹਿਲੀ ਹੋ ਜਾਣਗੇ ਦੀਦੀ।
ਚੜ੍ਹਦੀ ਗਰਮੀ ਕਿੱਥੇ ਹੋ, ਹਜੇ ਤਾਂ ਮਾੜੀ ਜਿਹੀ ਧੁੱਪੀ ਨਿਕਲਣ ਲੱਗੂ।
ਫਿਰ ਰੇਟ ਵੀ ਰੇਟ ਵੀ ਫਿਰ ਤਾਂਿਓ ਮਿਲੂ।
ਫੱਗਣ ਦੇ ਵਿੱਚ, ਫੱਗਣ ਚ ਕੱਦੂ ਲੱਗਣ ਲੱਗ ਜਾਣਗੇ ਇਹਨਾਂ ਨੂੰ।
ਹਾਂ, ਰੇਟ ਵਧੀਆ ਮਿਲੂਗਾ ਫਿਰ ਇਹਨਾਂ ਨੂੰ ਮਹਿੰਗੇ।
ਹਾਂ ਹਾਂ ਹਾਂ, ਗੋਭੀ ਆ ਲਾ।
ਅੱਛਾ, ਗੋਭੀ ਹੈ ਇਹ। ਗੋਭੀ ਵੀ ਫਿਰ ਪਛਾ ਹੋਣ ਵਾਲੀ ਜਿਹੜੀ ਪਿਛਲੀ ਆਊਗੀ ਹਨਾ।
ਹਾਂ, ਮਗਰੋਂ ਜੇ ਹੋ ਜਾਂਦੀ ਆ ਇਹ। ਆ ਦੇ ਤਿੰਨ ਤਿੰਨ ਪੱਤੇ ਹੋ ਰਹੇ ਨੇ ਬੇਲ।
ਹੂੰ, ਬੇਲਾਂ ਦੇ ਹਨਾ।
ਉਹ ਕੱਦੂ ਦੀਆਂ ਕੱਲਾਂ ਦੇਖ ਕਿਵੇਂ ਲਟਕਦੀਆਂ ਨੇ।
ਹੂੰ,
ਆ ਜਾ, ਵੀਡੀਓ ਤਾਂ ਬਣਾ ਲੇਗੀ ਜੇ ਆਪਾਂ ਤੋੜਨੇ ਨੀ।
ਕਿੱਥੇ?
ਉਹ ਪਰਲੇ ਪਾਸੇ
ਉਹਦੇ ਬਣਾ ਲਈ ਵੀਡੀਓ।
ਹਾਂ ਹਨਾ, ਵੀਡੀਓ ਤਾਂ ਬਣ ਰਹੀ ਆ।
ਖਾਂਦੇ ਨੇ ਕੱਦੂ, ਬਹੁਤ ਸਬਜ਼ੀ ਵਧੀਆ ਬਣਦੀ ਆ ਹੁਣ ਦੇਸੀ ਕੱਦੂਆਂ ਦੀ।
ਨਹੀਂ ਲੱਗੀਆਂ ਹੋਈਆਂ ਦੀ ਕਹਿਣੀ ਆ।
ਹੂੰ,
ਆਹ ਦੇਖਾ ਪਈਆਂ ਨੇ ਬੱਕਰੀਆਂ।
ਆਹ ਦੇਖ, ਆਹ ਇਹ ਤਾਂ ਬਾਹਲੀ ਟੇਸਟੀ ਬਣਦੀ ਆ ਸਬਜ਼ੀ ਇਹਨਾਂ ਦੀ।
ਸਹੀ ਆ ਹਨਾ।
ਆਹ ਦੇਖ, ਉਰੋਂ ਜੇ ਬਣਾ।
ਆ ਲੈ ਆ ਲੈ, ਤੁਹਾਨੂੰ ਬਾਤ ਕਰਨੀ ਆ।
ਛੋਟੇ ਛੋਟੇ ਲੱਗ ਰਹੇ ਹੈਗੇ, ਵਧੀਆ ਹੈ।
ਲੈ ਕੇ ਜਾਈਏ ਗੀਤ ਨਹੀਂ, ਗੀਤ ਲੈ ਕੇ ਜਾਈਏ ਆ ਦੇ।
ਆ ਲਖਾ ਲੱਗ ਰਹੀ ਹੈਗੀ ਇੱਕ ਹਨਾ।
ਹੂੰ, ਕਾਹ ਲੱਗ ਰਹੀ ਹੈ, ਕਾਹ ਲੱਗ ਰਹੀ ਹੈ, ਕੋਹ ਲੱਗ ਰਹੀ ਹੈ।
ਆਪਾਂ ਨੂੰ ਕਹਿ ਅਗਲਾ ਤੋੜਨ ਨੂੰ ਤਾਂ ਅਗਲਾ ਕਹਿ ਦੂਗਾ ਨਾ ਭੈਣੇ।
ਦੇਖਿਆ ਜੀ ਕਰ ਤੋੜ ਕੇ ਲੈ। ਕੁਛ ਨਹੀਂ ਕਹਿਣਾ, ਅੱਜ ਕੱਲ ਨਹੀਂ ਕੋਈ ਕਹਿਣਾ ਹੁੰਦਾ।
ਹੱਥ ਦੇਖ ਕੇ ਪਾਈ। ਆ ਦੇਖੋ ਜੀ ਕਿੰਨੀਆਂ ਸੋਹਣੀਆਂ ਪਾਥੀਆਂ, ਪਿੰਡਾਂ ਵਾਲਾ ਮਾਹੌਲ ਜਮਾਂ।
ਇਹ ਤੂੰ ਤਾਈ ਦੀ ਕੁੜੀ ਐ।
ਤਾਈਓ ਨੀ ਸਿਰ ਭਰੋਸੇ ਮੇਰਾ ਨਹੀਂ, ਭਾਈਆਂ ਦੀ ਉਹ ਕਿੱਡਾ ਉਹ ਕਰਦੀ ਐ।
ਲੈ ਕੁੜੇ, ਪੋਤੀ ਹੋਈ ਹੈ। ਹੋਰ ਲੈ ਕੁੜੇ। ਹਾਏ ਹਾਏ।
ਪੋਤੀ ਹੋਈ ਹੈ ਪੋਤੀ, ਵੱਡੀ ਦਾਦੀ ਹੈ ਇਹ ਸਾਰਿਆਂ ਤੋਂ।
ਹਾਂ, ਮੈਂ ਵੱਡੀ ਦਾਦੀ ਆ।
ਹੁਣ ਇਹ ਮਾਸੀ ਕੀ ਕਣਕ ਦਾ ਭਰ ਕੇ ਲਿਆਏਂਗੀ? ਭਰ ਲੈ ਭਰ ਲੈ ਜਲਦੀ। ਪ੍ਰਸ਼ਾਦੇ ਹੋ ਗਏ ਆਪਣੇ ਤਿਆਰ, ਖਾ ਕੇ ਫਿਰ ਆਪਾਂ ਚੱਲਾਂਗੇ ਪਿੰਡ 'ਚ। ਪਿੰਡ 'ਚ ਕਿੱਥੇ ਕਿੱਥੇ ਕਿ ਜਾਣਾ ਦੀਦੀ?
ਪਿੰਡ 'ਚ
ਕਿਹੜੀ ਕਿਹੜੀ ਗਲੀ ਤੱਕ ਜਾਣਾ?
ਆਪਣੇ ਆਪਣੇ
ਗਲੀ ਕਿਹੜੀ ਮੈਂ ਤੈਨੂੰ ਦੱਸਦੀ ਗੱਲ।
ਇੱਧਰ ਮੂੰਹ ਕਰਕੇ ਕਹਿ ਦੇ।
ਆਪਣੇ ਆਪਣੇ ਘਰਾਂ 'ਚ ਜਾਣਾ। ਕੋਈ ਨਾ
ਆਪਣੇ ਆਪਣੇ ਘਰਾਂ 'ਚ ਜਾਣਾ।
ਉਹਦੇ ਕਨੀ ਮੂੰਹ ਤਾਂ ਕਰ ਲੈ।
ਕੋਈ ਨਾ।
ਆਪਣੇ ਘਰਾਂ ਚ ਤਾਂ ਸਾਰਿਆਂ ਚ।
ਹਾਂ।
ਪਰਲਾ ਇਹ ਸਾਡੇ ਸਾਰਿਆਂ ਤੋਂ ਪੁਰਾਣੇ ਘਰ, ਜਿੱਥੇ ਸਾਰਿਆਂ ਤੋਂ ਪਹਿਲਾ ਘਰ ਹੁੰਦੇ ਸੀ, ਆਹ ਸੀਗਾ ਤੁਹਾਡਾ ਘਰ ਜਿਹੜਾ ਆਹ ਆਹ ਵਾਲਾ ਘਰ ਹੈਗਾ, ਆਹ ਵੱਡੇ ਗੇਟ ਵਾਲਾ।
ਵੱਡੇ ਗੇਟ ਵਾਲਾ।
ਤੇ ਹੁਣ ਤੇ ਇਹ ਸਾਡੇ ਵੇਚ ਕੇ ਸੁਨਾਮ ਚਲੇ ਗਏ। ਤੇ ਇੱਧਰ ਦੇਖੋ ਪੁਰਾਣੀਆਂ ਗਲੀਆਂ, ਪੁਰਾਣੀਆਂ ਯਾਦਾਂ ਤੇ ਉਵੇਂ ਘਰ ਨੇਗੇ ਦੇਖੋ ਆਪਣੇ। ਯਾਦਾਂ ਤਾਂ ਯਾਦਾਂ ਹੀ ਨੇਗੀਆਂ ਦੇਖੋ ਹਨਾ, ਪੁਰਾਣੀਆਂ ਯਾਦਾਂ ਆਪਣੀਆਂ। ਸਹੀ ਆ। ਲੋ ਜੀ ਆਪਾਂ ਚੱਲੇ ਆਂਗੇ ਹੁਣ ਆਪਣਾ ਵਾਪਸ, ਤੇ ਆਪਣਾ ਸਾਰਾ ਪ੍ਰੋਗਰਾਮ ਸੀ ਬਹੁਤ ਵਧੀਆ, ਬਹੁਤ ਵਧੀਆ ਹੋ ਗਿਆ। ਤੇ ਹੁਣ ਆਪਾਂ ਚੱਲੇ ਆਂਗੇ ਦੀਦੀ ਦੇ ਘਰ ਤੋਂ, ਹੋ ਰਹੀ ਹੈਗੀ ਵਿਦਾਇਗੀ।
ਲੈ ਭੈਣੇ, ਮੇਰਾ ਬਦਾਣਾ ਦੋ ਆਈਟਮਾਂ ਦਾ ਰਹਿ ਗਿਆ, ਦੇਖ ਮੇਰੇ ਖੰਡ ਪੈਸੇ।
ਤੇ ਆਹ ਇੱਕ ਘਰ ਰਹਿ ਗਿਆ ਸੀਗਾ ਸਾਡਾ
ਮੈਂ ਕਿਹਾ ਸਾਰਾ ਕੁਝ ਲਿਆਈ।
ਰਾਣੀ ਦਾ,
ਅਸੀਂ ਵੀ ਪਾਇਆ ਸਾਰਾ ਕੁਛ। ਹਾਂ, ਪਰ ਬਦਾਣਾ ਤਾਂ ਭੋਰਾ ਨਹੀਂ ਦਿੱਤਾ ਮੈਨੂੰ, ਨਾ ਤੜਕੇ ਵਾਲਾ ਨਾ ਹੁਣ ਵਾਲਾ।
ਤੇ ਸਾਰਾ ਲੈ ਜੀ ਭੈਣੇ ਇਕੱਠਾ ਕਰਕੇ।
ਇੱਕ ਵਾਰ ਫਿਰਦੇ ਹੀ ਦੇ ਕੇ ਆਏ।
ਨਾ ਮੇਰੇ ਕੋਲ ਹੀ ਨਹੀਂ ਹੈਗਾ, ਇੱਥੇ ਹੀ ਹੋਣਾ।
ਨਾ ਅਸੀਂ ਤਾਂ ਫਿਰ ਭਾਂਡਾ ਲਿਆਈਆਂ ਸੀ ਸਵੇਰੇ।
ਤੇ ਚੱਲਿਆਂਗੇ ਆਪਾਂ
ਹਾਂਜੀ ਹਾਂ।
ਆਪਣੀ ਵਾਪਸੀ।
ਨਹੀਂ, ਹੁਣ ਮੂਲੀ ਵੀ ਲੈ ਲੈਂਦੇ ਇਹਨਾਂ ਤੋਂ।
ਨਿੰਮ ਦੇਖੀਏ, ਆਪਣਾ ਨਿੰਮ ਬਣ ਗਿਆ।
ਲੈ ਮੈਂ ਖੜ ਜਾ ਕੋਲ ਨਿੰਮ ਚ।
ਖੜ ਜਾ।
ਕਾਸ਼ ਉਰੇ, ਕਾਸ਼ ਉਰੇ, ਉਰੇ।
ਇਹ ਖੜਦਾ ਨਹੀਂ ਹੈਗਾ। ਲੋ ਜੀ, ਆਪਾਂ ਚੱਲੇ ਆਂਗੇ ਹੁਣ ਆਪਾਂ ਵਾਪਸ ਸੁਨਾਮ ਤੇ ਸਾਰਾ ਪ੍ਰੋਗਰਾਮ ਹੋ ਗਿਆ, ਖਾਣਾ ਪੀਣਾ ਖਾ ਲਿਆ ਤੇ ਆਪਾਂ ਸਾਰੇ ਘਰਾਂ ਦੇ ਵਿੱਚ ਹਨਾ ਜਿੱਥੇ ਜਿੱਥੇ ਜਾਣਾ ਸੀ ਵੰਡਿਆ ਏ ਭੁਜੀਆ ਬਦਾਣਾ ਤੇ ਹੁਣ ਆਪਾਂ ਚੱਲੇ ਆਂਗੇ ਵਾਪਸ ਹੀ। ਉਹ ਖੜੀ ਹੈਗੀ ਹੁਣ ਆਪਣੀ ਗੱਡੀ ਜਿਹਦੇ ਵਿੱਚ ਆਪਾਂ ਜਾਣਾ। ਇਹ ਹੈਗੇ ਨੇਗੇ ਭਾਈ ਆਪਣੇ ਲੌਂਗੋਵਾਲ ਵਾਲੇ ਦੇਵਰ ਜੀ, ਇਹੀ ਛੱਡ ਕੇ ਜਾਣਗੇ ਹੁਣ ਆਪਾਂ ਨੂੰ ਜਾਂਦੇ ਜਾਂਦੇ। ਤੇ ਇਧਰੋਂ ਕਿਆਰੀ ਚੋਂ ਦੇਖੋ।